ਜਲ ਸਪਲਾਈ ਸਕੀਮ ਬਟਵਾੜਾ ਤੇ ਧਰਮਪੁਰ ਦੇ ਸਮੂਹ ਕਰਮਚਾਰੀਆਂ ਵੱਲੋਂ ਬਟੂਬਾਰਾ ਦੀ ਜਲ ਸਪਲਾਈ ਸਕੀਮ ਵਿਖੇ ਅੱਜ ਜਲ ਸਪਲਾਈ ਸਕੀਮ ਦੀ ਬੇਹਤਰੀ ਲਈ ਅਤੇ ਕਰਮਚਾਰੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਲਈ ਅਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 556ਵੇਂ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਵਾ ਕੇ ਭੋਗ ਪਾਏ ਗਏ। ਇਸ ਮੌਕੇ ਤੇ ਦਸੂਹਾ ਹਲਕਾ ਦੇ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਵੱਲੋਂ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਗਈ। ਇਸ ਮੌਕੇ ਤੇ ਪਿੰਡ ਬਟਵਾੜਾ ਦੇ ਸਰਪੰਚ ਨਰੇਸ਼ ਕੁਮਾਰ, ਸਰਪੰਚ ਅਮਰੋ ਸੀਮਾ ਦੇਵੀ, ਸਰਪੰਚ ਰੀਨਾ ਦੇਵੀ ਅਲੇਰਾ, ਸਰਪੰਚ ਵਰਿੰਦਰ ਕੁਮਾਰ ਪਲਾਹੜ, ਸੁਮਨ ਠਾਕਰ ਅਮਰੋ, ਸਰਪੰਚ ਕਮਲ ਕਿਸ਼ੋਰ ਭੁੰਬੋਤਾੜ, ਸਰਪੰਚ ਸਾਬਕਾ ਕੁਲਦੀਪ ਕੁਮਾਰ ਅਤੇ ਹੋਰ ਪਤਵੰਤੇ ਸੱਜਣਾਂ ਨੇ ਹਾਜ਼ਰੀ ਭਰ ਕੇ ਗੁਰੂ ਜੀ ਦੇ ਚਰਨਾਂ ਤੋਂ ਅਸ਼ੀਰਵਾਦ ਪ੍ਰਾਪਤ ਕੀਤਾ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਜੀ ਸਰ, ਅੱਜ ਦਾ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ। ਅੱਜ ਪ੍ਰੋਗਰਾਮ ਕੀਤਾ ਗਿਆ ਤੁਹਾਡੇ ਅੱਜ ਵਾਟਰ ਸਪਲਾਈ ਦੇ ਜੀ।
ਅੱਜ ਜਲ ਸਪਲਾਈ ਸਕੀਮ ਬਟਵਾੜਾ ਵਿਖੇ ਧਰਮਪੁਰ ਦੇ ਮੁਲਾਜ਼ਮਾਂ ਨੇ ਰਲ ਕੇ ਵਿਚਾਰ ਕੀਤਾ ਵੀ ਸਾਨੂੰ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਉਣਾ ਚਾਹੀਦਾ ਆ, ਜਿਸ ਦੇ ਉਪਲਕਸ਼ ਵਿੱਚ ਅੱਜ 7 ਤਰੀਕ ਨੂੰ ਜਲ ਸਪਲਾਈ ਬਟਵਾੜਾ ਵਿਖੇ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਉਸ ਤੋਂ ਬਾਅਦ ਲੰਗਰ, ਅਟੁੱਟ ਲੰਗਰ ਵਰਤਾਇਆ ਗਿਆ। ਅੱਜ ਇਹ ਜਿਹੜਾ ਲੰਗਰ ਮੁਲਾਜ਼ਮਾਂ ਵੱਲੋਂ ਕਰਵਾਇਆ ਗਿਆ, ਸਾਡੇ ਬਾਜ਼ਾਰ ਦੇ ਤੇ ਪਿੰਡ ਨੇ ਵੀ ਕਾਫੀ ਸਹਿਯੋਗ ਕੀਤਾ ਆ। ਇਹ ਲੰਗਰ ਕਰਾਉਣ ਦਾ ਮਕਸਦ ਇਹ ਸੀਗਾ ਕਿ ਜਿਹੜਾ ਮਹਿਕਮਾ ਆ ਤਰੱਕੀਆਂ ਕਰੇ, ਜਿਹੜੇ ਮੁਲਾਜ਼ਮ ਸਾਡੇ ਆ ਸੁੱਖ ਸ਼ਾਂਤੀ ਬਖਸ਼ੀ ਰਵੇ, ਕਿਉਂਕਿ ਬੜੀਆਂ ਪਿੱਛੇ ਘਟਨਾਵਾਂ ਵਾਪਰੀਆਂ ਨੇ, ਕਈ ਵਾਰ ਮੋਟਰਾਂ ਵੀ ਖਰਾਬ ਹੋ ਜਾਂਦੀਆਂ ਨੇ, ਔਰ ਨਿਰਵਿਘਨ ਪਾਣੀ ਦੇ ਚਲਾਉਣ ਲਈ ਔਰ ਆਪਣੇ ਮਹਿਕਮੇ ਦੇ ਸੁੱਖ ਸ਼ਾਂਤੀ ਦੇ ਲਈ ਅੱਜ ਇਹ ਜਿਹੜਾ ਲੰਗਰ ਕਰਵਾਇਆ ਗਿਆ ਕਿ ਪ੍ਰਮਾਤਮਾ ਦੀ ਬਖਸ਼ਿਸ਼ ਬਣੀ ਰਹੇ, ਇਦਾਂ ਹੀ ਹਰ ਸਾਲ ਕਰਵਾਉਂਦੇ ਰਹੀਏ। ਅੱਜ ਜਿਹੜਾ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਔਰ ਉਪਰੰਤ ਜਿਹੜਾ ਪ੍ਰਸ਼ਾਦ ਵੰਡ ਕੇ ਲੰਗਰ ਕਰਵਾਏ ਗਏ, ਉਹ ਹਾਲੇ ਵੀ ਲੰਗਰ ਜਿਹੜਾ ਜਾਰੀ ਹੈ, ਜਿਸ ਵਿੱਚ ਘੁੰਮਣ ਸਾਹਿਬ ਨੇ ਵੀ ਸ਼ਿਰਕਤ ਕੀਤੀ ਔਰ ਆਹ ਸਾਡੀਆਂ ਸੱਤ ਪਿੰਡਾਂ ਦੀ ਸਪਲਾਈ ਹੈ, ਸੱਤਾਂ ਪਿੰਡਾਂ ਦੇ ਸਰਪੰਚਾਂ ਨੇ ਵੀ ਸ਼ਿਰਕਤ ਕੀਤੀ ਹੈ। ਅਸੀਂ ਉਹਨਾਂ ਦਾ ਵੀ ਬਹੁਤ ਆਭਾਰੀ ਹਾਂ ਔਰ ਆਈ ਹੋਈ ਜਨਤਾ ਦਾ ਵੀ ਬਹੁਤ ਆਭਾਰੀ।
Thank you.
ਧੰਨਵਾਦ ਜੀ।